ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਗੁਰਦੇਵ ਸਿੰਘ ਦੇਵ ਮਾਨ ਐਮਐਲਏ ਨਾਭਾ। ਮੈਂ ਇਸ ਵਕਤ ਵੀਡੀਓ ਦਫ਼ਤਰ ਦੇ ਵਿੱਚ ਹਾਂ ਜੀ ਤੇ ਇਸ ਵਕਤ ਟਾਈਮ ਹੋਇਆ ਹੈ ਜੀ ਦੋ ਵੱਜ ਕੇ ਇਕਤਾਲੀ ਮਿੰਟ ਜੀ ਤੇ ਆ ਕੁਰਸੀ ਖਾਲੀ ਪਈ ਹੈ। ਆਹ ਦੇਖੋ, ਇਹ ਸੁਪਰਡੈਂਟ ਹੈ ਜੀ, ਘਰ ਦਾ ਰਾਜ ਬਣਾਇਆ ਹੈ ਜੀ। ਤੁਸੀਂ ਅੱਗੇ ਵੀ ਸਸਪੈਂਡ ਰਹੇ ਹੋ, ਹੁਣ ਦੁਬਾਰਾ ਫੇਰ ਤੁਸੀਂ ਆ ਗਏ। ਤੋਂ ਕਿੰਨੇ ਬਹਾਲ ਕੀਤਾ ਤੁਹਾਨੂੰ? ਪਹਿਲਾਂ ਤੁਹਾਡੇ ਤੇ ਕੋਈ ਸੱਤਰ ਲੱਖ ਦਾ ਬਣੇ ਕੀ ਤੁਹਾਡੇ ਤੇ ਪਰਚਾ ਪੁਰਚਾ ਹੈ। ਆਹ ਜੇਈ ਹੈ ਜੀ ਬ੍ਰਾਂਚ, ਆਹ ਵੀ ਬੰਦ ਹੈ ਜੀ, ਕੰਮ ਖੁੱਲ੍ਹਾ ਇਹਦਾ, ਇਹ ਵੀ ਲੌਕ ਹੈ ਜੀ। ਇੱਥੇ ਪਟਵਾਰੀਆਂ ਦਾ ਜੀ, ਇੱਥੇ ਕੋਈ ਪਟਵਾਰੀ ਹੈ ਨਹੀਂ ਜੀ। ਅੰਦਰੋਂ ਲਾਈਟਾਂ ਚੱਲ ਰਹੀਆਂ ਨੇ ਜੀ। ਆਹ ਦੇਖੋ, ਪੰਚਾਇਤੀ ਪਟਵਾਰੀ ਨੇ ਜੀ, ਇੱਥੇ ਕੋਈ ਹੈ ਨਹੀਂ ਇੱਥੇ ਹਾਜ਼ਰ ਇਸ ਵਕਤ। ਦੇਖੋ, ਆ ਦੇਖੋ ਜੀ, ਕੀ ਲੋਕਾਂ ਨੂੰ ਪਰੇਸ਼ਾਨ ਕਰਨ ਦਾ ਮਤਲਬ ਕਿੱਡਾ ਵੱਡਾ, ਇਹਨਾਂ ਨੂੰ ਕੋਈ ਹੈ ਹੀ ਨਹੀਂ ਪਰਵਾਹ ਕਿਸੇ ਦੀ ਵੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਗੁਰਦੇਵ ਸਿੰਘ ਦੇਵ ਮਾਨ ਐਮਐਲਏ ਨਾਭਾ। ਮੈਂ ਇਸ ਵਕਤ ਵੀਡੀਓ ਦਫ਼ਤਰ ਦੇ ਵਿੱਚ ਹਾਂ ਜੀ ਔਰ ਵੀਡੀਓ ਦਫ਼ਤਰ ਦੇ ਵਿੱਚ ਆ ਦੀਪਕ ਜਿੰਦਲ ਹੈ ਜੀ ਸੁਪਰਡੈਂਟ। ਇਹ ਪਹਿਲਾਂ ਸਸਪੈਂਡ ਵੀ ਰਿਹਾ ਜੀ ਤੇ ਵਿੱਚੋਂ ਹੀ ਸੈਟਿੰਗ ਸ਼ੂਟਿੰਗ ਕਰਕੇ ਦੁਬਾਰਾ ਆ ਗਿਆ। ਤੇ ਇਸ ਵਕਤ ਟਾਈਮ ਹੋਇਆ ਹੈ ਜੀ, ਆ ਦੇਖੋ ਜੀ, ਦੋ ਵੱਜ ਕੇ ਇਕਤਾਲੀ ਮਿੰਟ ਜੀ ਤੇ ਆ ਕੁਰਸੀ ਖਾਲੀ ਪਈ ਹੈ ਜੀ। ਆ ਦੇਖੋ ਜੀ, ਆ ਦੇਖੋ ਜੀ, ਇਹ ਸੁਪਰਡੈਂਟ ਹੈ ਜੀ, ਘਰ ਦਾ ਰਾਜ ਬਣਾਇਆ ਹੈ ਜੀ। ਔਰ ਅਚਨਚੇਤ ਆ ਦਿੱਲੀ ਦੀ ਇਲੈਕਸ਼ਨ ਤੋਂ ਬਾਅਦ ਅਚਾਨਕ ਮੈਂ ਕਿਹਾ ਦੌਰਾ ਕਰਕੇ ਆਵਾਂ, ਜਰਾ ਚੈੱਕ ਕਰੀਏ ਕੀ ਮਾਹੌਲ ਹੈ ਜੀ ਇਹਨਾਂ ਦਾ। ਔਰ ਲੋਕ ਪਰੇਸ਼ਾਨ ਨੇ ਜੀ, ਤੁਸੀਂ ਬਾਹਰ ਖੜੋ। ਹਾਂਜੀ, ਕਿਹਨੂੰ ਮਿਲਣ ਆਏ ਹੋ ਤੁਸੀਂ? ਅੱਛਾ, ਉਹ ਤਾਂ ਮੀਟਿੰਗ 'ਚ ਗਏ ਨੇ ਦੱਸਿਆ ਉਹਨਾਂ ਨੇ। ਤੇ ਹੋਰ ਕਿਹਦੇ ਨਾਲ ਕੰਮ ਸੀ ਤੁਹਾਨੂੰ? ਅੱਛਾ, ਆਹ ਜੇਈ ਹੈ ਜੀ ਬ੍ਰਾਂਚ, ਆਹ ਵੀ ਬੰਦ ਹੈ ਜੀ, ਕੰਮ ਖੁੱਲ੍ਹਾ ਇਹਦਾ? ਆਹ ਖੋਲੋ ਜਰਾ, ਇਹ ਵੀ ਲੌਕ ਹੈ ਜੀ, ਇਹ ਵੀ ਲੌਕ ਹੈ ਜੀ। ਆਹ ਦੇਖੋ ਜੀ, ਬਿਨਾਂ ਕੰਮ ਤੋਂ ਕਮਰੇ ਵਿੱਚ ਬੈਠਣਾ ਸਖਤ ਮਨਾ ਹੈ। ਆਹ ਦੇਖੋ ਜੀ, ਆਹ ਖੋਲੋ ਜਰਾ ਜੀ। ਅੱਛਾ, ਇੱਕੋ ਹੀ ਕਮਰਾ ਜੀ। ਇੱਥੇ ਪਟਵਾਰੀਆਂ ਦਾ ਜੀ, ਇੱਥੇ ਕੋਈ ਪਟਵਾਰੀ ਹੈ ਨਹੀਂ ਜੀ। ਅੰਦਰੋਂ ਲਾਈਟਾਂ ਚੱਲ ਰਹੀਆਂ ਨੇ ਜੀ। ਆਹ ਦੇਖੋ, ਪੰਚਾਇਤੀ ਪਟਵਾਰੀ ਨੇ ਜੀ, ਇੱਥੇ ਕੋਈ ਹੈ ਨਹੀਂ ਇੱਥੇ ਹਾਜ਼ਰ ਇਸ ਵਕਤ। ਦੇਖੋ, ਆਹ ਦੇਖੋ ਜੀ, ਆਹ ਦੇਖੋ ਜੀ, ਕੀ ਲੋਕਾਂ ਨੂੰ ਪਰੇਸ਼ਾਨ ਕਰਨ ਦਾ ਮਤਲਬ ਕਿੱਡਾ ਵੱਡਾ, ਇਹਨਾਂ ਨੂੰ ਕੋਈ ਹੈ ਹੀ ਨਹੀਂ ਪਰਵਾਹ ਕਿਸੇ ਦੀ ਵੀ ਕਿ ਲੋਕ ਆਉਣਗੇ, ਕੋਈ ਕੰਮ ਕਰਨਗੇ, ਅਸੀਂ ਸਾਡੀ ਕੋਈ ਜ਼ਿੰਮੇਵਾਰੀ ਬਣਦੀ ਹੈ। ਸਿਰਫ ਆਹ ਬੱਚੇ ਬੈਠੇ ਨੇ, ਆਧਾਰ ਕਾਰਡ ਹੀ ਬਣਾਉਂਦੇ ਨੇ, ਸਿਰਫ ਆਹ ਬੈਠੇ ਨੇ। ਕਿੰਨੀ ਦੇਰ ਤੋਂ ਆਏ ਹੋ ਤੁਸੀਂ ਜੀ?
ਹੋ ਗਿਆ ਅੱਧਾ ਘੰਟਾ ਹੋ ਗਿਆ।
ਅੱਧਾ ਘੰਟਾ। ਕੋਈ ਪਰੇਸ਼ਾਨੀ ਇੱਥੇ ਤੁਹਾਨੂੰ?
ਨਾ।
ਠੀਕ ਹੈ, ਸਿਰਫ ਆਹ ਬੱਚੇ ਮਿਲੇ ਨੇ ਜੀ। ਇਹ ਵੀ ਮੇਰੇ ਨਾਲ ਆਊਟਸੋਰਸਰ ਤੇ ਹੋਗੇ ਤੁਸੀਂ? ਪੱਕੇ ਹੋ, ਕੱਚੇ ਹੋ? ਆਊਟਸੋਰਸਰ ਤੇ ਹੋ। ਪੱਕਾ ਮੁਲਾਜ਼ਮ ਤਾਂ ਪਰਵਾਹ ਹੀ ਨਹੀਂ ਕਰਦਾ ਜੀ।
ਅਸੀਂ ਤਾਂ ਬੈਠੇ ਨੇ ਬੱਚੇ।
ਹਾਂਜੀ, ਆਹ ਦੇਖੋ ਜੀ, ਇਹ ਇਹ ਕਿੱਥੇ ਕੌਣ ਕੌਣ ਬਹਿੰਦਾ ਜੀ?
ਮੈਂ ਕੱਲੀ ਹਾਂ ਸਰ।
ਅੱਛਾ, ਹੋਰ ਕੌਣ ਆ ਤੁਹਾਡੇ ਨਾਲ? ਆਹ ਸੀਟ ਖਾਲੀ ਪਈ ਹੈ।
ਇਹ ਤਾਂ ਸਰ ਵੈਸੇ ਕੋਈ ਸੈਕਟਰੀ ਸਾਹਿਬ ਬੈਠ ਜਾਂਦੇ ਨੇ ਕੋਈ ਸਰਪੰਚ ਸਾਹਿਬ ਬੈਠ।
ਹਾਂ, ਤੁਸੀਂ ਕੀ ਕੰਮ ਕਰਦੇ ਹੋ?
ਮੈਂ ਈ ਪੰਚਾਇਤ ਦਾ ਕੰਮ ਕਰਦਾ ਜੀ, ਈ ਪੰਚਾਇਤ ਦਾ ਜਿਹੜਾ ਆਨਲਾਈਨ ਪੇਮੈਂਟਸ ਹੁੰਦੀਆਂ ਨੇ।
ਹਾਂਜੀ, ਅੱਛਾ ਜੀ, ਅੱਛਾ ਜੀ। ਕਹਿੰਦੇ ਲੰਚ ਤੇ ਗਏ ਨੇ ਜੀ, ਪੌਣੇ ਤਿੰਨ ਵਜੇ ਕਿਹੜਾ ਲੰਚ ਹੁੰਦਾ ਜੀ?
ਨਹੀਂ ਸਰ, ਲੰਚ ਤਾਂ ਕੋਈ ਨਹੀਂ ਹੈਗਾ ਜੀ, ਸਟਾਫ ਤਾਂ ਤਕਰੀਬਨ ਬੈਠਾ ਜੀ।
ਹਾਂਜੀ, ਕਿੰਨੇ? ਕੋਈ ਵੀ ਨਹੀਂ ਹੈਗਾ ਜੀ।
ਮੈਂ ਤਾਂ ਮੌਜੂਦ ਹਾਂ ਸਰ।
ਹੂੰ, ਤੁਹਾਡਾ ਕੀ ਨਾਮ ਹੈ?
ਸੁਖਦੀਪ ਸਿੰਘ।
ਹੈ?
ਸੁਖਦੀਪ ਸਿੰਘ ਜੀ।
ਸੁਖਦੀਪ ਸਿੰਘ। ਅੱਛਾ, ਇੱਧਰ ਕੌਣ ਨੇ ਜੀ? ਇਹ ਸੀਨੀਅਰ ਸਹਾਇਕ ਨੇ ਜੀ, ਇਹਨਾਂ ਦਾ ਵੀ ਲੌਕ ਲੱਗਿਆ ਜੀ। ਹਾਂ, ਜੂਨੀਅਰ ਹੈ ਜੀ, ਜੂਨੀਅਰ ਸਹਾਇਕ, ਆਹ ਲੌਕ ਲੱਗਿਆ ਜੀ। ਦੇਖੋ, ਦੇਖੋ ਜੀ, ਘਰ ਦਾ ਹੀ ਰਾਜ ਬਣਾਇਆ ਹੈ ਜੀ। ਤੁਸੀਂ ਕਿੱਧਰ ਸੀਗੇ ਜੀ?
ਮੈਂ ਵੀ ਸੀਗਾ ਮਾਨ ਸਾਹਿਬ, ਰੋਟੀ ਖਾ ਰਿਹਾ ਸੀਗਾ ਜੀ ਬਾਹਰ, ਬਾਹਰ ਹੀ ਖਾ ਰਿਹਾ ਸੀਗਾ ਜੀ।
ਕਿੱਥੇ ਸੀਗੇ ਜੀ? ਕਿੱਥੇ ਖਾ ਰਹੇ ਜੀ ਬਾਹਰ ਰੋਟੀ?
ਹਾਂ, ਢਾਬੇ ਤੇ ਬੈਠਾ ਸੀ, ਦਫ਼ਤਰ ਹੀ ਸੀਗਾ ਜੀ।
ਤੁਸੀਂ ਅੱਗੇ ਵੀ ਸਸਪੈਂਡ ਰਹੇ ਹੋ, ਹੁਣ ਦੁਬਾਰਾ ਫੇਰ ਤੁਸੀਂ ਆ ਗਏ। ਤੋਂ ਕਿਵੇਂ, ਕਿੰਨੇ ਬਹਾਲ ਕੀਤਾ ਤੁਹਾਨੂੰ?
ਹੈ ਜੀ, ਸੱਤਾਂ ਕਿੱਥੇ ਰਹੇ ਮੈਂ?
ਹਾਂਜੀ, ਪਹਿਲਾਂ ਤੁਹਾਡੇ ਤੇ ਕ- ਕੋਈ ਸੱਤਰ ਲੱਖ ਦਾ ਬਣੇ ਕੀ ਤੁਹਾਡੇ ਤੇ ਪਰਚਾ ਪੁਰਚਾ ਹੈ ਜੀ?
ਉਹ ਤਾਂ ਬੇਲ ਹੋ ਗਈ ਜੀ ਹੁਣ ਤਾਂ, ਬੇਲ ਹੋ ਗਈ ਜੀ।
ਹਾਂਜੀ, ਬੇਲ ਚ, ਹਾਂ ਹਾਂ, ਬੇਲ ਹੋ ਗਈ ਹੈ। ਤੁਸੀਂ ਦਫ਼ਤਰ 'ਚ ਕਿਉਂ ਨਹੀਂ ਤੁਸੀਂ?
ਦਫ਼ਤਰ ਸੀਗਾ ਸਰ, ਰੋਟੀ ਖਾਣ ਗਏ ਸੀ ਬਾਹਰ।
ਨਹੀਂ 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 ਨਹੀਂ, ਮੈਂ ਜਦੋਂ ਆਇਆ ਚੈੱਕ ਕੀਤਾ ਉੱਥੇ ਕੋਈ ਵੀ ਨਹੀਂ ਸੀਗਾ ਜੀ।
ਹਾਂਜੀ ਹਾਂਜੀ, ਰੋਟੀ ਖਾ ਰਿਹਾ। ਮੈਂ ਤਾਂ ਹੁਣੀ ਲਾਈਟ ਬੰਦ ਕਰਕੇ ਰੋਟੀ ਖਾਣ ਗਿਆ ਸੀ।
ਲਾਈਟਾਂ ਤਾਂ ਚੱਲ ਰਹੀਆਂ ਨੇ ਜੀ। ਆਹ ਦੇਖੋ ਜੀ ਹਾਲ। ਤੁਹਾਡਾ ਕੀ ਨਾਮ ਹੈ ਜੀ? ਅਹ ਤੁਸੀਂ ਕੀ ਕੰਮ ਕਰਦੇ ਹੋ? ਸੇਵਾਦਾਰ ਹੋ। ਤੇ ਕ- ਕਿੰਨੇ ਵਜੇ ਰੋਟੀ ਖਾਣ ਜਾਂਦੇ ਨੇ ਜੀ ਰੋਜ਼?
ਦੋ ਵਜੇ ਆਉਂਦੇ ਆ ਸਰ, ਜ਼ਿਆਦਾ ਨਹੀਂ।
ਅੱਛਾ ਜੀ, ਫਿਰ ਵਾਪਸ ਕਿੰਨੇ ਵਜੇ ਆਉਂਦੇ ਨੇ?
ਢਾਈ ਵਜੇ ਆਉਂਦੇ ਆ।
ਅੱਛਾ ਜੀ,
ਦਫ਼ਤਰ ਹੀ ਹੁੰਦਾ ਮਾਨ ਸਾਹਿਬ।
ਤੁਸੀਂ ਕੀ ਕੰਮ ਆਏ ਹੋ? ਸਤਿ ਸ਼੍ਰੀ ਅਕਾਲ। ਕੀ ਕੰਮ ਆਏ ਹੋ?
ਆਹੀ ਕੰਮ ਲੈਣਾ ਜੀ।
ਕਾਹਦਾ?
ਨਰੇਗਾ।
ਨਰੇਗਾ ਦਾ ਫਿਰ ਹੈਗਾ ਉੱਥੇ ਕੋਈ ਕਿ ਨਹੀਂ?
ਹੈਗਾ ਜੀ।
ਕੌਣ ਹੈ ਜੀ?
ਆਪਣੇ ਸਰ ਬੈਠੇ ਨੇ ਜੀ।
ਅੱਛਾ, ਠੀਕ ਹੈ ਜੀ। ਇੱਧਰ ਇੱਧਰ ਕੌਣ ਬਹਿੰਦਾ ਜੀ? ਹਾਂਜੀ, ਜਸਪਾਲ ਸਿੰਘ ਪਟਵਾਰੀ। ਇੱਧਰ ਵੀ ਲਾਈਟਾਂ ਚੱਲ ਰਹੀਆਂ ਨੇ ਜੀ, ਆਹ ਲਾਈਟਾਂ ਚੱਲ ਰਹੀਆਂ ਤੇ ਕੋਈ ਬੰਦਾ ਹੈ ਨਹੀਂ ਜੀ। ਇਹ ਪੰਚਾਇਤ ਅਫਸਰ ਹੈ ਜੀ, ਪੰਚਾਇਤ ਅਫਸਰ। ਆ ਇਹ ਵੀ ਖਾਲੀ ਪਿਆ, ਦੇਖੋ ਜੀ, ਆਹ ਦੇਖੋ ਜੀ, ਆਹ ਦੇਖੋ ਜੀ। ਬੇਟਾ ਕਿੱਧਰ ਗਏ ਸਾਰੇ? ਉੱਧਰ ਤਾਂ ਕੋਈ ਨਹੀਂ ਬੇਟਾ। ਕਿੱਥੇ ਤੁਹਾਨੂੰ ਦੱਸ ਕੇ ਗਏ ਨੇ?
ਨਹੀਂ, ਮੈਨੂੰ ਨਹੀਂ ਉਰੇ ਪੰਚਾਇਤ ਅਫਸਰ ਤੇ
ਹੈ? ਪੰਚਾਇਤ ਅਫਸਰ ਦਾ ਕੀ ਨਾਂ ਜੀ?
ਅਹ, ਰਣਜੀਤ ਸਿੰਘ।
ਰਣਜੀਤ ਸਿੰਘ।
ਹਾਂਜੀ।
ਅੱਛਾ ਜੀ।
ਦੂਸਰੇ ਕਰਨਵੀਰ ਸਿੰਘ, ਐਸਸੀਪੀਓ ਕਰਨਵੀਰ ਸਿੰਘ।
ਹੈ ਜੀ? ਕਰਨਵੀਰ ਸਿੰਘ ਕਿੱਧਰ ਨੇ ਜੀ ਫਿਰ ਉਹ? ਹਾਂਜੀ, ਦੋ ਵੱਜ ਕੇ ਚਾਲੀ ਮਿੰਟ ਹੋਏ ਹੋਏ ਨੇ ਜੀ, ਦੇਖੋ। ਹੈ ਜੀ? ਕਿੱਧਰ? ਇੱਧਰ ਕੋਈ ਹੈ ਨਹੀਂ ਜੀ, ਹੁੰਦਾ ਤਾਂ ਆ ਜਾਣਾ ਸੀਗਾ ਜੀ। ਬਾਥਰੂਮ 'ਚ ਵੀ ਕੋਈ ਨਹੀਂ ਜੀ, ਬਾਥਰੂਮ 'ਚ ਵੀ ਕੋਈ ਹੈ ਨਹੀਂ ਜੀ ਇੱਧਰ। ਇਹ ਬੀਡੀਓ ਆਫਿਸ ਨਾਭਾ ਦੀ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਜੀ। ਸਤਿ ਸ਼੍ਰੀ ਅਕਾਲ ਬੇਟਾ, ਠੀਕ ਹੋ? ਬੇਟਾ ਕਿੰਨੇ ਜਣੇ ਕੰਮ ਕਰਦੇ ਉੱਥੇ?
ਸਰ, ਇੱਥੇ ਮਨਰੇਗਾ ਦੇ ਕਈ ਤਾਂ ਫੀਲਡ ਸਟਾਫ ਹੈ, ਜਿਹੜੇ ਦਫ਼ਤਰੀ ਆ ਉਹ ਬੈਠੇ ਨੇ ਸਰ।
ਅੱਛਾ ਜੀ, ਨਹੀਂ ਟੋਟਲ ਕਿੰਨੇ ਜਣੇ ਬਹਿੰਦੇ ਉੱਥੇ?
ਸਰ, ਟੋਟਲ ਅਸੀਂ ਮਤਲਬ ਚਾਰ ਜਣੇ ਹੁੰਦੇ।
ਚਾਰ ਜਣੇ ਹੁੰਦਾ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ। ਤੁਸੀਂ ਕੀ ਕਿਹੜਾ ਕੰਮ ਦੇਖਦੇ ਹੋ?
ਮੈਂ
ਮਨਰੇਗਾ ਠੀਕ ਚੱਲ ਰਿਹਾ?
ਹਾਂ, ਠੀਕ ਹੈ।
ਠੀਕ ਹੈ ਜੀ, ਠੀਕ ਹੈ।
ਮੈਂ ਜੀ ਆਰ ਐਸ।
ਤੁਸੀਂ?
ਨਹੀਂ ਜੀ ਯਾਰ।
ਠੀਕ ਹੈ, ਸਾਰੇ ਮਨ- ਅਹ ਮਨਰੇਗਾ ਨਾਲ ਹੀ ਸੰਬੰਧਿਤ ਹੋ? ਮਨਰੇਗਾ ਦੇ ਮੁਲਾਜ਼ਮ ਹਾਜ਼ਰ ਨੇ ਜੀ ਇੱਥੇ।
ਵੀ ਉੱਥੇ ਗਏ ਨੇ ਸਰ।
ਛੁੱਟੀ ਲੈ ਕੇ ਆਏ ਨੇ ਜੀ? ਹਾਂਜੀ, ਛੁੱਟੀ ਲੈ ਕੇ ਨੇ, ਛੁੱਟੀ ਲੈ ਕੇ। ਕੀ ਹਾਲ ਚਾਲ ਹੈ ਜੀ? ਕਿੱਥੇ ਨੇ ਜੀ ਅਕਾਊਂਟੈਂਟ ਸਾਹਿਬ? ਇੱਥੇ ਖਾਲੀ ਪਈ ਕੁਰਸੀ ਜੀ ਹੈ।
ਅਕਾਊਂਟੈਂਟ ਸਾਹਿਬ ਨਹੀਂ, ਪੂਰੇ ਕੌਣ ਮੈਡਮ?
ਨਹੀਂ, ਇਹ ਅਕਾਊਂਟੈਂਟ ਸਾਹਿਬ ਦੀ ਕੁਰਸੀ ਹੈ ਜੀ।
ਅਕਾਊਂਟੈਂਟ ਸਾਹਿਬ ਹੈ। ਹਾਂਜੀ।
ਪਿਛਲੀ ਵਾਰੀ ਵੀ ਯਾਦ ਹੋਵੇਗਾ, ਪਿਛਲੇ ਸਾਲ ਇੱਥੇ ਸ਼ਰਾਬ ਪੀ ਕੇ ਬੈਠਾ ਸੀ ਜੀ ਅਕਾਊਂਟੈਂਟ, ਉਹੀ ਹੈ ਜੀ, ਬਦਲਿਆ ਨਹੀਂ ਜੀ?
ਨਹੀਂ।
ਤੁਹਾਡਾ ਭਲਾ ਹੋ ਜਾਵੇ। ਲੈ ਦੱਸੋ ਜੀ, ਇਹ ਅਕਾਊਂਟ ਹੈ ਹੈ
ਇਹ ਮੇਰੀ ਮੇਰੀ ਵੀ ਸੀਟ ਹੈ ਜੀ, ਮੇਰੀ ਵੀ ਸੀਟ ਹੈ ਸਰ, ਦੋ ਹੀ ਚਾਰ ਦਿਨ।
ਅੱਛਾ, ਉਹਨਾਂ ਦੀ ਕਿੱਥੇ ਹੈ, ਕਿੱਥੇ ਨੇ ਜੀ ਉਹ?
ਅੱਜ ਤਾਂ ਨਹੀਂ ਆਏਗਾ।
ਛੁੱਟੀ ਤੇ ਨੇ ਜੀ? ਕੋਈ ਲਿਖਤੀ ਲਿਖਤੀ ਛੁੱਟੀ ਦੇ ਕੇ ਗਏ ਨੇ?
ਸ਼ਾਇਦ ਸੁਪਰਡੈਂਟ ਸਾਹਿਬ ਨੇ ਜੀ ਕਰੀ ਸੁਪਰਡੈਂਟ ਸਾਹਿਬ ਕੋਲ ਆਈ ਹੋਈ ਤਾਂ ਉਹਨਾਂ ਨੂੰ ਪਤਾ ਹੋਊਗਾ ਜੀ, ਮੈਨੂੰ ਛੁੱਟੀ ਤੇ ਹੀ ਨੇ ਸ਼ਾਇਦ।
ਅੱਛਾ ਜੀ, ਅੱਛਾ ਜੀ। ਆਹ ਦੇਖੋ ਜੀ ਅਕਾਊਂਟੈਂਟ ਸਾਹਿਬ, ਇਹ ਵੀਡੀਓ ਆਫਿਸ ਨਾਭਾ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ, ਵੀਡੀਓ ਆਫਿਸ ਨਾਭਾ ਦੀਆਂ ਤਸਵੀਰਾਂ। ਤੇ ਆਹ ਦੇਖੋ ਜੀ, ਸਾਰਾ ਖਾਲੀ ਪਿਆ ਜੀ। ਇਹ ਵੀਡੀਓ ਮੈਡਮ ਜਿਹੜੇ ਨੇ ਜੀ, ਉਹ ਗਏ ਹੋਏ ਨੇ ਜੀ ਮੀਟਿੰਗ ਉਹਨਾਂ ਦੀ ਜੀ। ਕਿੱਥੇ ਮੀਟਿੰਗ ਹੈ ਮਨਪ੍ਰੀਤ? ਪਟਿਆਲੇ ਮੀਟਿੰਗ ਹੈ ਜੀ। ਉਹ ਉਹ ਉਹਨਾਂ ਦਾ ਪਤਾ ਮੈਨੂੰ ਜੀ ਮੀਟਿੰਗ 'ਚ ਨੇ। ਬਾਕੀ ਇੱਥੇ ਸਾਰਾ ਜੀ ਕੋਈ ਨਹੀਂ, ਇੱਥੇ ਦੇਖੋ ਬਾਹਰ ਆਉਂਦਾ ਜਾਂਦਾ ਕੋਈ ਜੀ। ਆਹ ਦੇਖੋ ਜੀ ਸਭ ਕੀ ਹਾਲਾਤ ਨੇ ਜੀ। ਦੇਖੋ, ਤੁਸੀਂ ਕਿਹੜਾ ਕੰਮ ਆਏ ਸੀ?
ਵੀਰ ਕੋਲ ਆਏ ਤੇ ਜੀ, ਲੁਧਿਆਣਾ ਤੋਂ ਸਰਪੰਚ ਹਾਂ ਜੀ ਮੈਂ।
ਹੈ? ਅੱਛਾ
ਇੱਧਰ ਵੀਰ ਕੋਲ ਆਏ ਤੇ
ਅੱਛਾ, ਕੀ ਕੰਮ ਸੀ?
ਡੋਂਗਲ ਬਣਾਉਣ ਆਏ ਤੇ ਜੀ ਮੈਂ ਤਾਂ।
ਵਿਚਾਰ ਨੇ ਹਾਲ ਤੱਕ ਬਣਾਈ ਨਹੀਂ, ਪਤਾ ਨਹੀਂ ਜੀ ਇਸੇ ਤੋਂ।
ਭਰਾ ਦਾ ਜੀ ਉਹ ਸੁਰਿੰਦਰ ਆਪਣਾ, ਹਾਂ ਬੱਬੂ ਜੀ।
ਅੱਛਾ, ਪੈ ਗਈ ਡੋਂਗਲ, ਬਣ ਗਈ? ਠੀਕ ਹੈ ਜੀ, ਠੀਕ ਹੈ ਜੀ। ਇਹ ਹੈ ਜੀ ਬਲਾਕ ਦਫ਼ਤਰ, ਬਲਾਕ ਵਿਕਾਸ ਤੇ ਪੰਚਾਇਤ ਅਫਸਰ। ਠੀਕ ਹੈ ਜੀ। ਸੋ ਇਹ ਇਹ ਅੱਜ ਮੈਂ ਅਚਨਚੇਤ ਹੀ ਜਿਹੜਾ ਦੌਰਾ ਕੀਤਾ ਜੀ, ਔਰ ਤੁਸੀਂ ਦੇਖੋਗੇ, ਤੁਸੀਂ ਆਪ ਦੇਖਿਆ ਲਾਈਵ ਜੀ ਕਿ ਕਿਹੜਾ ਬੰਦਾ ਹਾਜ਼ਰ ਹੈ, ਕਿਹੜਾ ਨਹੀਂ ਹਾਜ਼ਰ ਹੈ। ਕੋਈ ਵੀ ਬੰਦਾ ਜਿਹੜਾ ਰਿਟਨ ਦੇ ਵਿੱਚ ਕਿਸੇ ਨੇ ਕੋਈ ਨਾ ਤਾਂ ਕੁਝ ਐਪਲੀਕੇਸ਼ਨ ਦਿੱਤੀ ਹੈ ਛੁੱਟੀ ਦੀ, ਕੋਈ ਕੁਛ ਨਹੀਂ, ਕੋਈ ਕਹਿੰਦਾ ਵਿਆਹ ਹੈ। ਇੱਕ ਤੁਸੀਂ ਕਿੱਧਰ ਸੀਗੇ ਜੀ?
ਮੈਂ ਤਾਂ ਖਾਣਾ ਖਾਣ ਗਿਆ ਜੀ।
ਇਹ ਖਾਣੇ ਦਾ ਕਿਹੜਾ ਟਾਈਮ ਆ ਜੀ?
ਖਾਣੇ ਕੰਮ ਕਰ ਰਿਹਾ ਸੀ, ਲੇਟ ਹੋ ਗਏ ਤੇ ਕੰਮ ਕਰ ਰਹੇ ਸੀ ਪਹਿਲਾਂ, ਫਿਰ ਕੰਮ ਛੱਡ ਕੇ ਮੈਂ ਵਿੱਚ ਗਿਆ।
ਨਹੀਂ, ਪੌਣੇ ਤਿੰਨ ਹੋ ਗਏ। ਹਾਂਜੀ, ਬਾਕੀ ਪਟਵਾਰੀ ਕਿੱਥੇ ਨੇ ਜੀ ਫਿਰ?
ਬਾਕੀ ਫੀਲਡ 'ਚ ਹੋਣਗੇ ਜੀ।
ਅੱਛਾ ਜੀ, ਇਹ ਵਧੀਆ ਬਹਾਨਾ ਜੀ, ਫੀਲਡ 'ਚ ਨੇ। ਕਿਹੜਾ ਕਿ?
ਇਹ ਸੈਕਟਰੀ ਤਾਂ ਫੀਲਡ 'ਚ ਹੀ ਹੁੰਦੇ ਨੇ ਜੀ।
ਅੱਛਾ ਜੀ, ਤੁਹਾਡੇ ਤਾਂ ਲਾਈਟ ਚੱਲ ਰਹੀ ਹੈ ਜੀ ਉੱਥੇ।
ਮੈਂ ਤਾਂ ਸਰ ਪੁੱਛੋ ਮੈਨੇਜਰ ਨੂੰ, ਮੈਂ ਤਾਂ ਮਿੰਟੇ ਪੰਜ ਹੋਏ ਨੇ, ਮੈਂ ਤਾਂ ਰੋਟੀ ਵਿੱਚ ਛੱਡਿਆ ਜੀ।
ਉਹ ਹੁਣੇ ਆਇਆ, ਉਹ ਅੰਦਰ ਹੁੰਦੇ ਗਿਆ ਜੀ। ਸੌਰੀ, ਹੁਣੇ ਗਿਆ, ਹੁਣੇ ਗਿਆ ਸੀ।
ਅੱਛਾ, ਕਿੰਨੇ ਫੋਨ ਕੀਤਾ ਜੀ?
ਮੈਨੂੰ ਤਾਂ ਸਾਡੇ ਸੈਕਟਰੀ ਸਾਹਿਬ ਦਾ ਫੋਨ ਆਇਆ ਸੀ ਜੀ, ਕਿਸੇ ਹੋਰ ਕੰਮ ਵਾਸਤੇ, ਕਹਿੰਦਾ ਵੀ ਲਾਈਵ ਚੱਲ ਰਿਹਾ।
ਅੱਛਾ ਜੀ, ਸਾਰਾ ਪੰਜਾਬ ਦੇਖ ਰਿਹਾ ਜੀ ਵੀ ਬਲਾਕ ਸੰਮਤੀ ਆਹ ਨਾਭਾ ਦੇ ਦਫ਼ਤਰ ਦੇ ਵਿੱਚ ਕੌਣ ਕੌਣ ਹਾਜ਼ਰ ਹੈ, ਕੌਣ ਕੌਣ ਨਹੀਂ।
ਮੈਂ ਰੋਟੀ ਛੱਡ ਕੇ ਆ ਗਿਆ ਜੀ। ਇਹ ਸਰ ਸਾਡੇ ਸਰਪੰਚ ਸਾਹਿਬ ਨੂੰ ਪੁੱਛੋ ਜੀ, ਮੈਨੇਜਰ ਜੀ ਨੂੰ। ਮੈਂ ਤਾਂ ਪੰਜ ਮਿੰਟ ਹੀ ਹੋਏ ਨੇ ਹਾਲੇ ਇੱਥੇ ਹੀ ਮਿਲ ਕੇ ਗਿਆ ਜੀ ਸਰ।
ਉਹ ਤੁਸੀਂ ਵੀ ਪੰਜ ਮਿੰਟ ਕਹਿ ਰਹੇ ਹੋ, ਉਹ ਵੀ ਪੰਜ ਮਿੰਟ ਕਹਿ ਰਹੇ ਹੋ। ਸੁਪਰਡੈਂਟ ਸਾਹਿਬ ਕਹਿੰਦਾ ਮੈਂ ਤਾਂ ਪੰਜ ਮਿੰਟ ਹੋਏ ਹੁਣੇ ਗਿਆ ਸੀਗਾ ਜੀ।
ਇਹ ਉਹ ਨਹੀਂ ਮੈਂ ਦੇਖਿਆ ਇਹ ਤਾਂ।
ਕੁਰਸੀ ਤੇ ਕੋਈ ਵੀ ਨਹੀਂ ਮਿਲਿਆ ਜੀ।
ਸਰ ਉਹ ਸਾਡਾ ਸਰ ਬਿੱਲੂ ਦੱਸੋ, ਮੈਂ ਤੁਹਾਨੂੰ ਦੱਸ ਕੇ ਗਿਆ ਜਾਂ ਨਹੀਂ ਗਿਆ? ਲੇਟ ਤੁਸੀਂ ਕਰਾਇਆ।
ਹੈਂ
ਉਹ ਦੋ ਬੱਚੇ ਰੋਟੀ ਖਾਣ ਗਏ ਘਰੋਂ, ਰੋਟੀ ਖਾਣ ਗਏ।
ਹੈਂ ਕਿੱਥੇ ਖਾਣ ਜਾਂਦੇ ਨੇ ਰੋਟੀ?
ਆ ਨਾਲ ਹੀ ਘਰ ਆ ਸਰ ਜਸਪਾਲ ਸਿੰਘ।
ਆਪਣੇ ਆਪਣੇ ਘਰੇ ਜਾਂਦੇ ਸਾਰੇ ਹੈਂ ਰੋਟੀ ਖਾਣ।
ਜੀ ਜੀ।
ਉਹ ਹੋਟਲ 'ਚ ਰੋਟੀ ਖਾਣ ਗਏ ਨਾ।
ਅਮਨ ਭਾਈ ਮੇਰੀ ਰੋਟੀ ਖਾ ਲੈਂਦੇ ਜੀ।
ਅੱਛਾ ਜੀ, ਕੋਈ ਇੱਥੇ ਹੈਗਾ ਟਾਈਮ ਟੇਬਲ ਲਿਖ ਕੇ ਲਾਇਆ ਵੀ ਇੰਨੇ ਦਿਨ ਰੋਟੀ ਦਾ ਟਾਈਮ ਹੈ ਜੀ, ਕਿ ਆਉਣ ਵਾਲੀ ਜਿਹੜੀ ਅਹ, ਮਤਲਬ ਪਬਲਿਕ ਆ ਉਹਨੂੰ ਕੋਈ ਪਰੇਸ਼ਾਨੀ ਨਾ ਹੋਵੇ? ਹੈ ਜੀ, ਹੈ ਜੀ।
ਸਾਰੀ ਹੁੰਦੇ ਨੇ ਉੱਥੇ ਹੋ ਗਏ।
ਨਹੀਂ, ਕੁਦਰਤੀ ਨਹੀਂ ਜੀ, ਮੈਂ ਤਾਂ ਅਚਨਚੇਤ ਆਇਆ ਨਾ ਕਿ ਦੇਖਾਂ ਜਾ ਕੇ ਜਰਾ ਵੀ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ। ਇੱਥੇ ਹੈ ਹੀ ਕੋਈ ਨਹੀਂ ਜੀ। ਤੇ ਵੀਡੀਓ ਮੈਡਮ ਗਏ ਨੇ ਮੀਟਿੰਗ ਦੇ ਵਿੱਚ ਦੱਸ ਕੇ ਜੀ, ਹੋਰ ਤਾਂ ਬਾਕੀ ਸਾਰਾ ਇੱਥੇ ਕੋਈ ਹੈ ਹੀ ਨਹੀਂ ਕਿਸੇ ਦਾ, ਨਾ ਕਿਸੇ ਦੀ ਕੋਈ ਐਪਲੀਕੇਸ਼ਨ ਹੈ। ਕੋਈ ਕਹਿੰਦਾ ਵਿਆਹ ਤੇ ਗਿਆ ਹੈ, ਕੋਈ ਕਿਤੇ ਗਿਆ ਹੈ, ਕਿਤੇ ਗਿਆ ਜੀ।
ਹੈ ਸਾਨੂੰ ਪਤਾ ਨਹੀਂ।
ਕਿ- ਕਿਹੜੇ ਹੈੱਡ ਸਾਹਿਬ ਤਾਂ ਆਪ ਕਹਿੰਦੇ ਮੈਂ ਹੋਟਲ 'ਤੇ ਰੋਟੀ ਖਾਣ ਗਿਆ ਸੀ।
ਦੱਸ ਕੇ ਜਾਣਗੇ ਸਾਰੇ ਉਹਨਾਂ ਨੂੰ।
ਨਹੀਂ, ਉਹ ਤਾਂ ਕਹਿੰਦੇ ਮੇਰੇ ਕੋਲ ਕੋਈ ਰਿਟਨ 'ਚ ਐਪਲੀਕੇਸ਼ਨ ਨਹੀਂ, ਮੇਰੇ ਕੋਲ ਕਿਸੇ ਨੇ ਰਿਟਨ ਦੇ ਵਿੱਚ ਅਰਜ਼ੀ ਨਹੀਂ ਦਿੱਤੀ ਹੋਈ ਛੁੱਟੀ ਦੀ।
ਦੱਸ ਕੇ ਗਏ ਸੀ।
ਹੈ ਜੀ, ਉਹ ਸੁਪਰਡੈਂਟ ਸਾਹਿਬ ਕਹਿੰਦੇ ਮੇਰੇ ਕੋਲੇ ਕਿਸੇ ਨੇ ਰਿਟਨ ਦੇ ਵਿੱਚ ਐਪਲੀਕੇਸ਼ਨ ਨਹੀਂ ਦਿੱਤੀ ਹੋਈ ਛੁੱਟੀ ਦੀ।
ਨਹੀਂ, ਮੈਨੂੰ ਤਾਂ ਨਹੀਂ ਪਤਾ ਨਹੀਂ ਸਰ, ਮੈਨੂੰ ਕਿਸੇ ਦਾ ਨਹੀਂ ਸਰ ਪਤਾ, ਮੈਂ ਤਾਂ ਸਵੇਰ ਦਾ ਹੀ ਇੱਥੇ ਆ ਜੀ। ਮੈਂ ਤਾਂ ਰੋਟੀ ਖਾਣ ਵਾਲੇ ਪੰਜ ਮਿੰਟ ਗਏ ਜੀ।
ਔਰ ਇਹਦੇ ਇਹ ਜਿਹੜਾ ਆਫਿਸ ਹੈ ਸਿੱਧਾ ਪਿੰਡਾਂ ਨਾਲ ਰਿਲੇਟਡ ਹੈ ਜੀ। ਪਿੰਡਾਂ ਦੇ ਮਨਰੇਗਾ ਵਰਕਰ, ਪਿੰਡਾਂ ਦੇ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਜਿਨ੍ਹਾਂ ਨੂੰ ਇੱਥੇ ਕੰਮ ਹੈ ਜੀ, ਸਾਰੇ ਇੱਥੇ ਆਉਂਦੇ ਨੇ, ਆਪਣੇ ਕੰਮ ਵਾਸਤੇ ਆਉਂਦੇ ਨੇ। ਇੱਥੇ ਹੈ ਹੀ ਕੋਈ ਨਹੀਂ, ਦੱਸੋ। ਇਹ ਇਹ ਬੀਡੀਓ ਆਫਿਸ ਨਾਭਾ ਤੋਂ ਮੈਂ ਲਾਈਵ ਹੋਇਆ ਹਾਂ ਜਿਸ ਵਕਤ। ਦੇਖੋ ਤੁਸੀਂ, ਅਚਾਨਕ ਆਇਆ ਵੀ ਚੈੱਕ ਕਰੀਏ ਜਿਹੜਾ ਦਫ਼ਤਰਾਂ ਦੇ ਵਿੱਚ ਹੋ ਕੀ ਰਿਹਾ ਜੀ। ਆ ਦੇਖੋ ਜੀ, ਆਹ ਸਿਚੁਏਸ਼ਨ ਹੈ ਜੀ। ਤੇ ਮੈਂ ਹੁਣ ਰਿਟਨ ਦੇ ਵਿੱਚ ਕਰਦੇ ਹਾਂ ਕਾਰਵਾਈ ਸਾਰਿਆਂ ਦੇ ਉਹਨਾਂ ਦੇ ਖਿਲਾਫ ਜੀ, ਕਿਉਂਕਿ ਪਬਲਿਕ ਨੂੰ ਪਰੇਸ਼ਾਨ ਕਰਨ ਨਾਲ ਜਿਹੜਾ ਜੀ, ਔਰ ਪਬਲਿਕ ਦੇ ਗੇੜੇ ਮਰਵਾਉਣੇ, ਜਿਹੜੇ ਪਿੰਡਾਂ ਪਿੰਡਾਂ ਦੇ ਇਨੋਸੈਂਟ ਲੋਕ ਆਉਂਦੇ ਆ ਜੀ, ਵਿਚਾਰੇ ਬਹਿ ਕੇ ਚਲੇ ਜਾਂਦੇ ਸਾਰਾ ਸਾਰਾ ਦਿਨ।